ਗੋਲਕ ਦਾ ਪੈਸਾ ਹੈ। ਇਹ ਜਿਹੜਾ ਘਟਨਾਕ੍ਰਮ ਦੋ ਹਜ਼ਾਰ ਪੰਦਰਾਂ ਤੋਂ ਅਠਾਰਾਂ ਦਾ ਹੈ, ਬਾਕੀ ਸਾਰਾ ਮਸਲਾ ਪੈਂਡਿੰਗ ਪਿਆ ਹੋਇਆ। ਔਰ ਇਸ ਗੱਲ ਦੀ ਪ੍ਰੋੜਤਾ ਕਿਵੇਂ ਹੋਈ? ਗਿਆਨੀ ਹਰਪ੍ਰੀਤ ਸਿੰਘ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਦੇ ਮੁਖੀ ਈਸ਼ਰ ਸਿੰਘ, ਉਹਨਾਂ ਨੇ ਐਡਵੋਕੇਟ ਕਮਿਸ਼ਨ ਬਿਠਾਇਆ, ਜਿਸ ਨੇ ਗਿਆਰਾਂ ਸੌ ਸਫ਼ਿਆਂ ਦੀ ਇਹ ਇੱਕ ਪੜਤਾਲ ਤਿਆਰ ਕਰਕੇ ਰਿਪੋਰਟ ਪੇਸ਼ ਕੀਤੀ, ਜਿਹਦੇ ਵਿੱਚ ਕੁਝ ਗੱਲਾਂ ਮੈਂ ਤੁਹਾਡੇ ਸਾਹਮਣੇ ਰੱਖੀਆਂ ਨੇ। ਇਹ ਲੰਮਾ ਚੌੜਾ ਇਹਦੇ 'ਚ ਅਪਰਾਧ ਸੰਗੀਨ ਜਿਹੜਾ ਉਹ ਹੈਗਾ। ਔਰ ਇਸ ਗੱਲ ਨੂੰ ਮਾਨਤਾ ਕਿਹਨੇ ਦਿੱਤੀ? ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਲੌਂਗੋਵਾਲ ਨੇ। ਆ ਉਹਨਾਂ ਦਾ ਬਿਆਨ ਹੈ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੋਈ ਹੈ, ਇਹਦੀ ਕਾਪੀ ਸਾਰੇ ਪੱਤਰਕਾਰ ਭਰਾਵਾਂ ਨੂੰ ਦੇ ਕੇ ਜਾਵਾਂਗਾ। ਔਰ ਇਸ ਗੱਲ ਨੂੰ ਕਬੂਲਦਿਆਂ ਲੌਂਗੋਵਾਲ ਗੋਬਿੰਦ ਸਿੰਘ ਨੇ ਗੱਲ ਆਖੀ, ਇਹਨਾਂ ਦੋਸ਼ੀਆਂ ਤੇ ਫੌਜਦਾਰੀ ਮੁਕੱਦਮੇ ਦਰਜ ਕਰਕੇ ਸਜ਼ਾਵਾਂ ਸਖਤ ਦਿੱਤੀਆਂ ਜਾਣਗੀਆਂ ਤਾਂ ਕਿ ਭਵਿੱਖ ਵਿੱਚ ਕੋਈ ਗੁਰੂ ਗ੍ਰੰਥ ਸਾਹਿਬ ਜੀ ਨਾਲ ਇੰਜ ਕਰਨ ਦੀ ਹਿਮਾਕਤ ਨਾ ਕਰ ਸਕੇ। ਇਹ ਸਾਰਾ ਕੁਝ ਮੰਨਣ ਤੋਂ ਬਾਅਦ ਜਦੋਂ ਇਹਨਾਂ ਨੇ ਕੁਝ ਵੀ ਨਾ ਕੀਤਾ, ਸ਼੍ਰੋਮਣੀ ਕਮੇਟੀ ਨੇ ਉਲਟਾ ਚੋਰਾਂ ਦਾ ਸਾਥ ਦੇਣ ਦਾ ਮਨ ਬਣਾ ਲਿਆ ਤੇ ਸਿੱਖ ਸੰਗਤਾਂ ਨੇ ਫਿਰ ਉੱਥੇ ਮੋਰਚਾ ਲਾ ਕੇ ਮੰਗ ਕੀਤੀ ਕਿ ਸਾਨੂੰ ਇਹਦਾ ਇਨਸਾਫ ਦਿੱਤਾ ਜਾਏ। ਅੱਜ ਕਹਿੰਦੇ ਸ਼੍ਰੋਮਣੀ ਕਮੇਟੀ ਇਨਸਾਫ ਕਰੇ। ਆ ਹੈ ਸ਼੍ਰੋਮਣੀ ਕਮੇਟੀ ਦਾ ਇਨਸਾਫ। ਜਿਹੜੀਆਂ ਸੰਗਤਾਂ ਉੱਥੇ ਵਾਹਿਗੁਰੂ ਦਾ ਜਾਪ ਕਰਕੇ ਆਪਣੇ ਗੁਰੂ ਲਈ ਇਨਸਾਫ ਮੰਗ ਰਹੀਆਂ ਸੀ, ਉਹਨਾਂ ਨੂੰ ਡਾਂਗ ਟਾਸਕ ਫੋਰਸ ਗੁੰਡਾ ਬ੍ਰਿਗੇਡ ਤੋਂ ਉਹ ਫੇਰੀ, ਕਿਸੇ ਦੀਆਂ ਲੱਤਾਂ ਤੋੜੀਆਂ, ਕਿਸੇ ਦੀਆਂ ਬਾਹਾਂ, ਤੇ ਭਾਈ ਖੋਸੇ ਵਰਗੇ ਨੂੰ ਕੁੱਟਣ ਤੋਂ ਬਾਅਦ ਉੱਨੀ ਮਹੀਨੇ ਜੇਲ੍ਹ ਕਟਵਾਈ। ਇਹ ਕਹਿ ਲਈਏ ਇਨਸਾਫ ਮੰਗਣ ਵਾਲਿਆਂ ਦੀ ਕੁੱਟਮਾਰ ਹੋਈ, ਇਨਸਾਫ ਮੰਗਣ ਵਾਲਿਆਂ ਤੇ ਪਰਚੇ ਦਰਜ ਹੋ ਗਏ, ਪਰ ਗੁਰੂ ਗ੍ਰੰਥ ਸਾਹਿਬ ਚੋਰੀ ਵੇਚਣ ਵਾਲੇ ਦੋਸ਼ੀ ਜਿਹੜੇ ਸੀ ਉਹ ਫਿਰ ਉੱਥੇ ਬਚਾ ਲਏ ਗਏ। ਔਰ ਇਹ ਦੋ ਹਜ਼ਾਰ ਚੌਵੀ ਵੀਹ ਅਕਤੂਬਰ, ਚੌਵੀ ਅਕਤੂਬਰ ਦੋ ਹਜ਼ਾਰ ਵੀਹ ਦੀ ਇਹ ਘਟਨਾ ਹੈ। ਔਰ ਦਸ ਦਿਨ ਚੁੱਪ ਰਹਿਣ ਤੋਂ ਬਾਅਦ ਦੋ ਹਜ਼ਾਰ ਵੀਹ ਚਾਰ ਨਵੰਬਰ ਨੂੰ ਫਿਰ ਅਸੀਂ ਇਹ ਮੋਰਚਾ ਜਿਹੜਾ ਸੀ ਪੰਥਕ ਹੋਕੇ ਦੇ ਰੂਪ ਵਿੱਚ ਸੰਭਾਲਿਆ। ਉਦੋਂ ਅਜੇ ਕਿਸਾਨੀ ਮੋਰਚੇ ਦੀ ਸ਼ੁਰੂਆਤ ਦਿੱਲੀ ਨਹੀਂ ਸੀ ਹੋਈ, ਇਹ ਚਾਰ ਨਵੰਬਰ ਵੀਹ ਨੂੰ ਸ਼ੁਰੂ ਹੋਇਆ ਹੋਇਆ ਔਰ ਉਦੋਂ ਤੋਂ ਲੈ ਕੇ ਅੱਜ ਤੱਕ ਇਨਸਾਫ ਮੰਗ ਰਹੇ ਹਾਂ, ਜਿਹਦਾ ਕੋਈ ਇਨਸਾਫ ਨਹੀਂ। ਔਰ ਉਦੋਂ ਬਾਅਦ ਅਸੀਂ ਜਦੋਂ ਖਨੌਰੀ ਜਾ ਕੇ ਕਿਸਾਨੀ ਮੋਰਚੇ ਦੇ ਵਿੱਚ ਹਰੇਕ 'ਚ ਅਸੀਂ ਹਾਜ਼ਰੀ ਭਰਦੇ ਰਹੇ। ਆ ਤੁਸੀਂ ਇਹ ਬੋਰਡ ਵੇਖ ਸਕਦੇ ਹੋ, ਇਹਦੇ ਵਿੱਚ ਅਸੀਂ ਆ ਲਿਖਿਆ ਹੋਇਆ ਕਿ ਕਿਸਾਨਾਂ ਦੀਆਂ ਮੰਗਾਂ ਦਾ ਸਮਰਥਨ ਕਰਦਾ ਹੈ। ਇਹ ਚਾਰ ਨਵੰਬਰ ਤੋਂ ਸ਼ੁਰੂ ਹੋਇਆ ਹੋਇਆ ਹੈ। ਔਰ ਜਦੋਂ ਇਹ ਬਾਪੂ ਜੀ ਕੋਲ ਬੈਠੇ ਨੇ ਡੱਲੇਵਾਲ ਸਾਹਿਬ, ਇਹਨਾਂ ਤੇ ਗਿਲਾ ਕੀਤਾ ਗਿਆ ਕਿ ਅਸੀਂ ਤੁਹਾਡੇ ਪੁੱਤਰ ਸਾਂ, ਕੀਰਤਨੀਏ ਵੀ ਹਾਂ, ਅਸੀਂ ਤੁਹਾਡੇ ਮਗਰ ਆਏ, ਤੁਸੀਂ ਸਾਡੇ ਮਗਰ ਨਹੀਂ ਆਏ। ਇਹਨਾਂ ਦੇ ਸ਼ਬਦ ਸੀ, ਕੁਤਾਹੀ ਹੋਈ ਆ, ਬੇਇਤਫਾਕੀ ਨਹੀਂ। ਔਰ ਖਨੌਰੀ ਇਹਨਾਂ ਨੇ ਪ੍ਰਣ ਕਰ ਲਿਆ ਕਿ ਮੈਂ ਜਿਉਂਦਾ ਵਾਪਸ ਆ ਗਿਆ ਤੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਪਹਿਲ ਦੇ ਆਧਾਰ ਤੇ ਅਸੀਂ ਲਵਾਂਗੇ। ਇਹ
ਤੇ ਕਾਰਵਾਈ ਕਰੇ। ਉਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਾਂ ਡੀਜੀਪੀ ਵੱਲੋਂ ਬਿਲਕੁਲ ਉਹਦੇ ਤੇ ਅੱਖਾਂ ਤੇ ਕੰਨ ਬੰਦ ਕੇ ਬੈਠ ਜਾਣਾ, ਕਿਸੇ ਦੀ ਗੱਲ ਦੇ ਉੱਤੇ ਗੌਰ ਨਾ ਕਰਨਾ, ਇਹ ਮੈਨੂੰ ਲੱਗਦਾ ਸਾਡੇ ਦੇਸ਼ ਦਾ ਜਿਹੜਾ ਲਾਅ ਐਂਡ ਆਰਡਰ ਦੀਆਂ ਗੱਲਾਂ ਕਰਨ ਵਾਲੇ ਲੋਕ ਨੇ, ਇਹ ਅੱਜ ਲਾਅ ਐਂਡ ਆਰਡਰ ਨੂੰ ਖੁਦ ਆਪ ਖਰਾਬ ਕਰਨ ਦੀ ਗੱਲ ਕਰ ਰਹੇ ਨੇ। ਸਾਨੂੰ ਕਿਉਂ ਕਹਿਣਾ ਪਿਆ ਉਸ ਦਿਨ? ਕਿਉਂਕਿ ਪਹਿਲਾਂ ਵੀ ਇੱਕ ਕਮਿਸ਼ਨ ਦੀ ਰਿਪੋਰਟ ਆ ਚੁੱਕੀ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਦੋਸ਼ੀ ਹੈ, ਦੋਸ਼ੀ ਸਾਬਤ ਕੀਤੇ ਜਾ ਚੁੱਕੇ ਸੀ ਔਰ ਉਸੇ ਨੂੰ ਆਧਾਰ ਬਣਾ ਕੇ ਆਪਾਂ ਹਾਈ ਕੋਰਟ ਦੇ ਵਿੱਚ ਗਏ ਸੀ, ਤਾਂ ਹਾਈ ਕੋਰਟ ਦੇ ਵਿੱਚੋਂ ਵੀ ਆਦੇਸ਼ ਹੋ ਜਾਂਦੇ ਨੇ। ਉਸ ਤੋਂ ਬਾਅਦ ਕੰਟੈਂਪਟ ਪੈ ਜਾਂਦੀ ਹੈ। ਕੰਟੈਂਪਟ ਪੈਣ ਤੇ ਵੀ ਪੰਜਾਬ ਪੁਲਿਸ ਵੱਲੋਂ, ਡੀਜੀਪੀ ਸਾਹਿਬ ਵੱਲੋਂ ਕੋਈ ਸਟੈਪ ਨਹੀਂ ਉਠਾਇਆ ਜਾਂਦਾ। ਇਦੋਂ ਵੀ ਗਾਹਾਂ ਇਸੇ ਮੁੱਦੇ ਨੂੰ ਲੈ ਕੇ ਅਸੀਂ ਲਗਾਤਾਰ ਯਤਨਸ਼ੀਲ ਰਿਹਾ ਐਸਕੇਐਮ ਨਾਨ ਪੋਲੀਟੀਕਲ। ਭਾਈ ਵਡਾਲਾ ਜੀ ਬਾਹਰ ਗਏ ਹੋਏ ਸੀ। ਸਾਡੀ ਕੋਸ਼ਿਸ਼ ਸੀ ਇੱਕ ਵਾਰੀ ਮਿਲ ਕੇ ਡੀਜੀਪੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਈਏ ਤਾਂ ਕਿ ਅਗਾਂਹ ਕੋਈ ਹੋਰ ਕਿਸੇ ਤਰ੍ਹਾਂ ਦਾ ਸਟੈਪ ਨਾ ਚੱਕਣਾ ਪਵੇ, ਕਿਸੇ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ the situation Amritsar Sahib ਦੇ ਵਿੱਚ ਨਾ ਬਣੇ। ਸਾਡੇ ਲਈ ਇੱਕ ਬਹੁਤ ਪਵਿੱਤਰ ਸਥਾਨ ਹੈ, ਉਹ ਕੋਈ ਧਰਨੇ ਦੇਣ ਵਾਲਾ ਥਾਂ ਨਹੀਂ ਹੈ। ਔਰ ਉਹਨਾਂ ਗੱਲਾਂ ਨੂੰ ਅਸੀਂ ਧਿਆਨ ਦੇ ਵਿੱਚ ਰੱਖਦੇ ਕੋਸ਼ਿਸ਼ ਕੀਤੀ, ਲੇਕਿਨ ਡੀਜੀਪੀ ਸਾਹਿਬ ਵੱਲੋਂ ਸਾਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ। ਤਾਂ ਫਿਰ ਕੀ ਕਰਾਂਗੇ? ਮਜਬੂਰਨ ਕੋਈ ਨਾ ਕੋਈ ਤਾਂ ਸਟੈਪ ਚੱਕਣਾ ਪਏਗਾ। ਕਿਉਂ? ਕਿਉਂਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਗੱਲ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਆਪਾਂ ਸਾਰੇ ਹੀ, ਪੂਰੀ ਮਨੁੱਖਤਾ, ਕੇਵਲ ਸਿੱਖੀ ਦੀ ਗੱਲ ਨਹੀਂ ਹੈ ਇਹ। ਮਹਾਰਾਜ ਨੇ ਸਭ ਨੂੰ ਇੱਕ ਸਾਂਝਾ ਉਪਦੇਸ਼ ਦਿੱਤਾ ਹੋਇਆ ਹੈ, ਉਹ ਚਾਹੇ ਕਿਸੇ ਵੀ ਧਰਮ ਨਾਲ ਰਿਲੇਟਡ ਹੈ, ਸਾਰਿਆਂ ਲਈ ਸਾਂਝਾ ਉਪਦੇਸ਼ ਦਿੱਤਾ ਹੈ। ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਿਰਾ ਜੀਉ। ਇਹੋ ਜਿਹੇ ਸੁਨੇਹੇ ਦੇਣ ਵਾਲੇ ਗੁਰੂ ਦੇ ਨਾਲ ਅਜਿਹਾ ਕੁਝ ਹੋਵੇ ਤਾਂ ਉਹਨਾਂ ਨੂੰ ਇਨਸਾਫ ਦਿਵਾਉਣ ਵਾਲੇ ਅਸੀਂ ਕੁਝ ਨਹੀਂ ਗੇ। ਲੇਕਿਨ ਇਹ ਜ਼ਰੂਰ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਿੰਨ ਸੌ ਅਠਾਈ ਸਰੂਪ ਗਾਇਬ ਕਰਕੇ ਉਹਨਾਂ ਦੀ ਕਿਆ ਰੂਪ ਬਣਾਇਆ ਜਾ ਰਿਹਾ ਹੈ, ਉਹ ਗੁਰਬਾਣੀ ਨੂੰ ਕਿਸ ਰੂਪ ਦੇ ਵਿੱਚ ਛੇੜਛਾੜ ਕੀਤੀ ਜਾ ਰਹੀ ਹੈ ਤੇ ਭਵਿੱਖ ਦੇ ਵਿੱਚ ਸਭੇ ਸਾਂਝੀਵਾਲ ਸਦਾਇਨ ਵਾਲੇ ਗੁਰੂ ਨੂੰ ਕਿਸ ਰੂਪ ਦੇ ਵਿੱਚ ਪੇਸ਼ ਕਰਨ ਦੀਆਂ ਕੋਈ ਤਿਆਰੀਆਂ ਹੋ ਰਹੀਆਂ ਹੋਣਗੀਆਂ, ਇਹ ਸਾਡੇ ਲਈ ਬੜਾ ਚਿੰਤਾ ਦਾ ਵਿਸ਼ਾ ਹੈ। ਸਮਾਜ ਦੀ ਏਕਤਾ, ਸਾਰੇ ਧਰਮਾਂ ਦੀ ਏਕਤਾ ਦੀ ਬਜਾਏ ਹੋ ਸਕਦਾ ਇਹਨੂੰ ਕੋਈ ਇਹੋ ਜਿਹੇ ਰੂਪ ਦੇ ਵਿੱਚ ਪੇਸ਼ ਕਰ ਦਿੱਤਾ ਜਾਏ ਜਿਵੇਂ ਸ਼੍ਰੋਮਣੀ ਕਮੇਟੀ ਦੀ ਮੋਹਰ ਦੇ ਅੰਦਰ ਛਪੀ ਹੋਈ ਇੱਕ ਕਿਤਾਬ ਦੇ ਵਿੱਚ ਸਾਡੇ ਸਤਿਗੁਰਾਂ ਦੇ ਬਾਰੇ ਦੇ ਵਿੱਚ, ਜਿਨ੍ਹਾਂ ਦੇ ਸਾਹਮਣੇ ਹਰ ਵਿਅਕਤੀ, ਹਰ ਧਰਮ ਦਾ ਵਿਅਕਤੀ ਨਤਮਸਤਕ ਹੁੰਦਾ ਹੈ, ਉਹਨਾਂ ਦੇ ਬਾਰੇ ਦੇ ਵਿੱਚ ਬਹੁਤ ਸਾਰੇ ਅਪਸ਼ਬਦ ਬੋਲੇ ਗਏ ਨੇ ਔਰ ਉਹ ਉਹਦੇ ਤੇ ਮੋਹਰ ਸਾਡੀ ਸ਼੍ਰੋਮਣੀ ਕਮੇਟੀ ਦੀ ਲੱਗੀ ਹੋਈ ਹੈ। ਤਾਂ ਫਿਰ ਅਜਿਹੇ ਹਾਲਾਤਾਂ ਨੂੰ ਕੰਟਰੋਲ ਕਰਨ ਦੇ ਲਈ ਜ਼ਰੂਰ ਸਾਨੂੰ, ਤਾਂ ਕਿ ਭਵਿੱਖ ਦੇ ਵਿੱਚ ਕੋਈ ਅਜਿਹੇ ਹਾਲਾਤ ਨਾ ਬਣਨ ਜਿਹਦੇ ਕਰਕੇ ਕੌਮ ਦੀ ਆਪਸ ਵਿੱਚ ਸਾਡੇ ਭਾਰਤ ਦੇ ਲੋਕਾਂ ਦੀ ਟਸਲ ਬਣੇ, ਕੋਈ ਡਿਸਪਿਊਟ ਬਣੇ, ਉਹਨੂੰ ਕੰਟਰੋਲ ਕਰਨ ਦੇ ਲਈ ਇਹ ਸਾਨੂੰ ਮਜਬੂਰਨ ਇਸ ਲੜਾਈ ਨੂੰ ਅੱਗੇ ਤੋਰਨ ਵਾਸਤੇ ਅਸੀਂ ਸੱਤ ਦਸੰਬਰ ਦਾ ਪ੍ਰੋਗਰਾਮ ਉਲੀਕਿਆ ਹੋਇਆ ਐਸਕੇਐਮ ਨਾਨ ਪੋਲੀਟੀਕਲ ਤੇ ਇਸ ਪੰਥਕ ਹੋਕੇ ਵੱਲੋਂ ਸਾਂਝੇ ਤੌਰ ਦੇ ਉੱਤੇ ਅਸੀਂ ਉਸ ਪੰਥਕ ਹੋਕੇ ਵਾਲੀ ਜਗ੍ਹਾ ਤੇ ਇੱਕ ਵੱਡਾ ਇਕੱਠ ਕਰਾਂਗੇ ਔਰ ਉਸ ਇਕੱਠ ਦੇ ਵਿੱਚੋਂ ਸਰਕਾਰ ਨੂੰ ਅਸੀਂ ਫੇਰ ਅਪੀਲ ਕਰਾਂਗੇ ਕਿ ਇਸ ਧੱਕੇਸ਼ਾਹੀ ਨੂੰ ਬੰਦ ਕਰਦੇ ਹੋਏ ਠੀਕ ਰਾਹਾਂ ਤੇ ਚੱਲੇ ਸਰਕਾਰ, ਤਾਂ ਕਿ ਲੋਕਾਂ ਦੀ ਸਭੇ ਸਾਂਝੀਵਾਲਤਾ ਵਾਲੀ ਜਿਹੜੀ ਗੱਲ ਹੈ ਉਹ ਬਣੀ ਰਹੇ। ਇਹ ਸਾਨੂੰ ਪਤਾ ਹੈ, ਆਪਾਂ ਦੇਖ ਰਹੇ ਹਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਅੰਦਰ ਵਿਧਾਨ ਸਭਾ ਦਾ ਇਜਲਾਸ ਕੀਤਾ ਹੈ। ਲੋਕਾਂ ਨੂੰ ਬੜੀਆਂ ਵੱਡੀਆਂ ਉਮੀਦਾਂ ਸੀ। ਹੁਣ ਕੀ ਇਜਲਾਸ ਅਨੰਦਪੁਰ ਸਾਹਿਬ ਕਰ ਦੇਣਾ ਸਾਰੇ ਮਸਲਿਆਂ ਦਾ ਹੱਲ ਹੈ? ਸਾਡਾ ਇੱਕ ਵੀਰ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਟਾਵਰ ਤੇ ਬੈਠ ਕੇ ਇਹ ਆਵਾਜ਼ ਚੁੱਕ ਰਿਹਾ ਹੈ ਕਿ ਕਿਸੇ ਵੀ ਧਾਰਮਿਕ ਗ੍ਰੰਥ, ਇਕੱਲੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਕਰ ਰਿਹਾ ਉਹ, ਉਹ ਇਹ ਕਹਿ ਰਿਹਾ ਕਿ ਕਿਸੇ ਵੀ ਧਾਰਮਿਕ ਗ੍ਰੰਥ ਜਾਂ ਕਿਸੇ ਵੀ ਧਾਰਮਿਕ ਸਥਾਨ ਦੀ ਜੇ ਕੋਈ ਬੇਅਦਬੀ ਕਰਦਾ ਹੈ ਤਾਂ ਉਹਦੇ ਖਿਲਾਫ ਸਖਤ ਕਾਨੂੰਨ ਬਣੇ। ਕੀ ਇਤਰਾਜ਼ ਹੈ ਜੀ ਕਿਸੇ ਨੂੰ? ਭਾਰਤ ਦੇ ਅੰਦਰ ਵਸਦੇ ਕਿਸੇ ਵਿਅਕਤੀ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਤੇ ਨਾ ਕੋਈ ਕਰੇ, ਲੇਕਿਨ ਪੋਲੀਟੀਕਲ ਲੋਕਾਂ ਨੂੰ ਜ਼ਰੂਰ ਇਤਰਾਜ਼ ਹੈ।
ਅੱਠ ਦਾ ਇੱਕ ਹੋਕਾ ਦਿੱਤਾ ਹੈ, ਉਸ ਵਾਸਤੇ ਮੈਂ ਪੰਜਾਬ ਦੇ ਮੋਹਕਮ ਚੰਦ, ਅਜੀਜ਼ੁਦੀਨ, ਹਰੀ ਸਿੰਘ ਨਲੂਏ, ਹਰ ਇੱਕ ਵਰਗ ਦੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਸੱਤ ਦਸੰਬਰ ਨੂੰ ਉੱਥੇ ਹਾਜ਼ਰੀ ਦਾ ਆਪਣਾ ਫਰਜ਼ ਸਮਝਿਓ। ਇਹ ਤੁਹਾਡੇ ਤੋਂ ਬਿਨਾਂ ਸਫਲ ਨਹੀਂ ਹੋਣਾ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਸੰਵਿਧਾਨ ਨਹੀਂ। ਮੈਂ ਕਹਿੰਦਾ ਤੇ ਗੱਲ ਹੋਰ ਹੋਣੀ ਸੀ, ਕਾਂਸ਼ੀ ਰਾਮ ਵਰਗੇ ਵੀ ਕਹਿ ਗਏ ਸਾਡੀ ਪਾਰਟੀ ਦਾ ਸੰਵਿਧਾਨ ਹੀ ਗੁਰੂ ਗ੍ਰੰਥ ਸਾਹਿਬ ਜੀ ਹੈ। ਕਿਉਂ? ਮਨੁੱਖੀ ਅਧਿਕਾਰਾਂ ਦੀ ਆਵਾਜ਼ ਗੁਰੂ ਗ੍ਰੰਥ ਸਾਹਿਬ ਹੈ, ਤਰਜਮਾਨੀ ਭਾਈਚਾਰਕ ਸਾਂਝ ਗੁਰੂ ਗ੍ਰੰਥ ਸਾਹਿਬ ਜੀ ਹੈ।
ਤੇ ਮੈਂ ਪੰਜਾਬ ਦੇ ਹਰੇਕ ਵਰਗ ਨੂੰ ਬੇਨਤੀ ਕਰਾਂਗਾ, ਉਹ ਕਿਸਾਨ ਨੇ, ਮਜ਼ਦੂਰ ਨੇ, ਵਪਾਰੀ ਨੇ, ਜਾਂ ਉਹ ਉਦਯੋਗੀ ਨੇ, ਜਾਂ ਧਾਰਮਿਕ ਨੇ, ਸਮਾਜਿਕ ਨੇ, ਆਰਥਿਕ ਨੇ, ਕਿਸੇ ਵੀ ਪੱਖ ਵਿੱਚ ਉਹ ਕਿਸੇ ਵੀ ਬਰਾਦਰੀ ਭਾਈਚਾਰੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਬੇਨਤੀ ਕਰਾਂਗਾ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਲਈ, ਲਾਅ ਐਂਡ ਆਰਡਰ ਲਈ, ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਲਈ ਕਿਰਪਾ ਕਰਕੇ ਸੱਤ ਦਸੰਬਰ ਨੂੰ ਇਹ ਆਪਣੀ ਹਾਜ਼ਰੀ ਨੂੰ ਲਾਜ਼ਮੀ ਬਣਾਇਓ। ਪ੍ਰੈਸ ਵਾਲੇ ਵੀਰਾਂ ਲਈ ਇਹ ਧੰਨਵਾਦ ਕਰਦਾ ਸਾਰਿਆਂ ਨੂੰ, ਜੀਓ ਆਇਆਂ ਆਖਦਾ ਤੇ ਸੱਤ ਦਸੰਬਰ ਤੇ ਮੈਂ ਇਹ ਵੀ ਸਰਕਾਰ ਨੂੰ ਕਵਾਂਗਾ ਕਿ ਉੱਥੇ ਅਗਰ ਕਿਸੇ ਦਾ ਜਾਨੀ ਮਾਲੀ ਕੋਈ ਕਿਸੇ ਕਿਸਮ ਦਾ ਨੁਕਸਾਨ ਹੋਇਆ, ਉਹਦਾ ਜ਼ਿੰਮੇਵਾਰ ਪੰਜਾਬ ਦਾ ਡੀਜੀਪੀ ਹੋਊ, ਪੰਜਾਬ ਦਾ ਮੁੱਖ ਮੰਤਰੀ ਹੋਊ ਤੇ ਪੰਜਾਬ ਸਰਕਾਰ ਹੋਊ, ਕਿਉਂਕਿ ਅਸੀਂ ਹਾਈ ਕੋਰਟ ਦੇ ਆਦੇਸ਼ਾਂ ਦੀ ਜਗਤ ਜੋਤ ਐਕਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ ਗਿਆਰਾਂ ਸੌ ਸਫ਼ਿਆਂ ਦੀ ਕਮਿਸ਼ਨ ਦੀ ਰਿਪੋਰਟ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਤਰਜਮਾਨੀ, ਸ਼੍ਰੋਮਣੀ ਕਮੇਟੀ ਦੇ ਉਸ ਫੈਸਲੇ ਦੀ ਤਰਜਮਾਨੀ, ਸਿੱਖ ਭਾਵਨਾਵਾਂ ਦੀਆਂ ਉਹਨਾਂ ਨੂੰ ਖਿਆਲ ਰੱਖਦਿਆਂ ਇਸ ਗੱਲ ਦੀ ਪ੍ਰੋੜਤਾ ਕਰਨ ਜਾ ਰਹੇ ਹਾਂ। ਤੇ ਉਸ ਦਿਨ ਕੋਈ ਟਕਰਾਅ ਵਾਲੀ ਸਥਿਤੀ ਹੁੰਦੀ ਤੇ ਜ਼ਿੰਮੇਵਾਰ ਪੰਜਾਬ ਸਰਕਾਰ ਹੈ। ਜਿਹੜਾ ਖਦਸ਼ਾ ਡੱਲੇਵਾਲ ਸਾਹਿਬ ਨੇ ਕੀਤਾ ਹੈ ਕਿ ਗੁਰੂ ਕੀ ਪਾਵਨ ਨਗਰੀ, ਇਹ ਸਰਕਾਰ ਨੂੰ ਸੋਚਣਾ ਬਣਦਾ ਹੈ ਕਿ ਪਾਵਨ ਨਗਰੀ ਤੇ ਗੁਰੂ ਗ੍ਰੰਥ ਸਾਹਿਬ ਵਾਸਤੇ ਉਹ ਸਿੱਖ ਜਾਂ ਇੱਥੋਂ ਦੇ ਸਮਾਜ ਸੇਵੀ ਲੋਕ ਜੇ ਸਰਕਾਰ ਕੋ ਹਾਈ ਕੋਰਟ ਦੇ ਆਰਡਰਾਂ ਲਈ ਧਰਨਾ ਲਾਉਣਾ ਪੈਂਦਾ ਤੇ ਸਰਕਾਰ ਨੂੰ ਸ਼ਰਮ ਨਾਲ ਡੁੱਬ ਮਰਨਾ ਚਾਹੀਦਾ। ਇਹ ਕਿਹੜੇ ਮੂੰਹ ਤੇ ਕਿਹੜੇ ਲੈ ਕੇ ਤੁਰੇ ਫਿਰਦੇ ਨੇ ਵੀ ਅਸੀਂ ਇੱਥੋਂ ਦੇ ਫਲਾਣੇ ਮੰਤਰੀ ਤੇ ਢਿਮਕੜੇ ਮੰਤਰੀ। ਫਿਰ ਇਹਨਾਂ ਨੂੰ ਆਪ ਸ਼ਰਮ ਆਉਣੀ ਚਾਹੀਦੀ ਹੈ। ਸ਼ਬਦ ਮੈਂ ਸਖਤ ਵਰਤ ਰਿਹਾ, ਮਾਫੀ ਦਿਓ।